Khabar Sunam ਤੋਂ ਹੈ, ਜਿੱਥੇ ਕਿ ਭਿਆਨਕ ਸੜਕ ਹਾਦਸੇ ਦੌਰਾਨ ਚਾਰ ਮਜ਼ਦੂਰਾਂ ਦੀ ਮੌਤ ਹੋ ਗਈ। ਦੱਸਦੀ ਹੈ ਕਿ ਮਨਰੇਗਾ ਦਾ ਕੰਮ ਸੁਨਾਮ ਦੇ ਨਜ਼ਦੀਕ ਚੱਲ ਰਿਹਾ ਸੀ, ਜਿੱਥੇ ਪੰਦਰਾਂ ਦੇ ਕਰੀਬ ਮਜ਼ਦੂਰ ਕੰਮ ਕਰ ਰਹੇ ਸਨ, ਪਰ ਜਦੋਂ ਦੁਪਹਿਰ ਦੇ ਸਮੇਂ ਉਹ ਖਾਣਾ ਖਾਣ ਲਈ ਸੜਕ ਦੇ ਕਿਨਾਰੇ ਤੇ ਬੈਠੇ ਤਾਂ ਤੇਜ਼ ਰਫ਼ਤਾਰ ਟਰੱਕ ਨੇ ਉਹਨਾਂ ਨੂੰ ਕੁਚਲ ਦਿੱਤਾ, ਜਿਸ ਦੌਰਾਨ ਤਿੰਨ ਵਿਅਕਤੀ ਅਤੇ ਇੱਕ ਔਰਤ ਦੀ ਮੌਕੇ ਤੇ ਮੌਤ ਹੋ ਗਈ। ਫਿਲਹਾਲ ਪੁਲਿਸ ਮੌਕੇ ਤੇ ਹੈ ਅਤੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਟਰੱਕ ਡਰਾਈਵਰ ਨੂੰ ਕਾਬੂ ਕਰ ਲਿਆ ਅਤੇ ਟਰੱਕ ਵੀ ਕਬਜ਼ੇ ਵਿੱਚ ਲੈ ਲਿਆ ਹੈ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਰਹੇ ਹਨ। ਪਿੰਡ ਦੇ ਲੋਕਾਂ ਨੇ ਦੱਸਿਆ ਕਿ ਮਨਰੇਗਾ ਮਜ਼ਦੂਰ ਪਿੰਡ ਦੇ ਨਜ਼ਦੀਕ ਹੀ ਮੁੱਖ ਸੜਕ ਤੇ ਕੰਮ ਕਰ ਰਹੇ ਸਨ ਕਿ ਅਚਾਨਕ ਟਰੱਕ ਨੇ ਚਾਰ ਮਜ਼ਦੂਰਾਂ ਨੂੰ ਕੁਚਲ ਦਿੱਤਾ।
ਕੰਮ ਕਰਨ ਲੱਗ ਰਹੇ ਸੀਗੇ ਸਾਈਡ ਤੇ, ਜਿਹੜੀਆਂ ਦੂਜੀਆਂ ਮਾਤਾ ਜਿਵੇਂ ਦੱਸਿਆ ਵੀ ਅਸੀਂ ਕਹਿੰਦੇ ਉਧਰ ਨੂੰ ਭਾਗੇ, ਇਹ ਕੰਮ ਕਰਨ ਲੱਗ ਗਏ ਤੇ ਉਹ ਕੰਮ ਕਰਦੇ ਨਾਲ ਦੀ ਇਹ ਚੜਾ ਕੇ ਲੈ ਗਏ, ਨਹੀਂ ਤਾਂ ਸਾਰਿਆਂ ਨੂੰ ਰਗੜ ਦੇਣਾ ਸੀ ਇਹਨਾਂ ਨੇ। ਬਾਕੀ ਫਿਰ ਉੱਥੇ ਵੀ ਕਿਸੇ ਬੰਦੇ ਨੇ ਘੇਰਿਆ ਗਿਆ ਸਾਡੇ ਨਾਲ ਦੇ, ਜਿਹੜੇ ਸਾਡੇ ਮੇਰੇ ਨਾਲ ਮੇਰੀ ਚਾਰਾਂ ਪੈਂਚਰਾਂ ਦੀ ਦੁਕਾਨ ਆ, ਭੂੰ ਵਾਲੇ ਮੁੰਡੇ ਨਾਲ ਆਏ ਨੇ, ਉਹਨਾਂ ਨੇ ਉੱਥੇ ਮੂਹਰੇ ਜਾ ਕੇ ਡਰਾਈਵਰ ਘੇਰ ਲਿਆ, ਉਹ ਉਹਨੂੰ ਪੁਲਿਸ ਚੌਂਕੀ 'ਚ ਮਹਿਲਾਂ ਲੈ ਗਏ ਉਹ।
ਅੱਛਾ।
ਬਾਕੀ ਇੱਕ ਬੰਦਾ ਹੋਰ ਸੀ, ਉਹਦਾ ਫੋਨ ਲੈ ਲਿਆ। ਇਹ ਉਹ ਕੈਂਟਰ ਚੜਾ ਜੀ, ਉਹ ਮੇਰਾ ਤਾਇਆ ਜੀ ਆਪਣਾ।
ਹਾਂ।
ਸਾਰੇ ਤਾਏ ਚਾਚੇ ਤਾਏ ਨੇ, ਇੱਕ ਬੇਬੇ ਆ ਜੀ।
ਅੱਛਾ।
ਹਾਂ, ਸਾਡੇ ਸਾਡੇ ਪਿੰਡ ਦੇ ਗਰੀਬ ਘਰਾਂ ਦੇ ਜਵਾਕ ਜੀ।
ਜਾਣਕਾਰੀ ਮਿਲੀ ਹੈ ਪਿੰਡ ਦੇ, ਜਾਣੀ ਕਿ ਜਿਹੜੇ ਬੰਦੇ ਨੇ ਮੇਰੇ ਪਿੰਡ ਦੇ ਨੇ ਸਾਰੇ, ਵੀ ਇਹ ਆਪਦਾ ਮਨਰੇਗਾ ਮਜ਼ਦੂਰ ਚ ਜਾਣੀ ਕਿ ਉਹ ਦਿਹਾੜੀ ਕਰਦੇ ਸੀਗੇ।
ਉਹ ਇਹ ਇੱਧਰ ਭਾਗਿਆ ਕਹਿੰਦੇ ਅਸੀਂ ਇੱਧਰ ਨੂੰ।
ਦੁਪਹਿਰ ਦੇ ਟਾਈਮ ਇਹ ਖਾਣਾ ਖਾਣ ਵਾਸਤੇ ਸਾਈਡ ਤੇ ਬੈਠੇ ਸੀਗੇ, ਜੋ ਪਤਾ ਲੱਗਿਆ ਵੀ ਬੈਠੇ ਬੰਦਿਆਂ ਦੇ ਉੱਪਰ ਆ ਕੇ ਟਰੱਕ ਚੜਾਤਾ।
ਕਿੰਨੇ ਬੰਦਿਆਂ ਦੀ ਡੈਥ ਹੋ ਗਈ ਜੀ?
ਇਹ ਚ ਐਟ the spot ਤਿੰਨ ਬੰਦੇ ਤੇ ਇੱਕ ਔਰਤ ਦੀ ਡੈਥ ਹੋ ਗਈ ਹੈ ਜੀ।
ਇਹ ਸਾਰੀ ਬਿਸ਼ਨਪੁਰੇ ਦੇ ਸੀ?
ਇਹ ਸਾਰੇ ਹੀ ਬਿਸ਼ਨਪੁਰਾ ਪੰਚਾਇਤ ਦੇ ਨੇ ਜੀ।
ਇਹ ਅੱਜ ਆ ਸੁਨਾਮ ਸ਼ਹਿਰ ਦੇ ਨਾਲ ਬਿਸ਼ਨਪੁਰਾ ਤੇ ਬਰਦਖੇੜਾ ਦੇ ਵਿਚਾਲੇ ਇੱਥੇ ਨਰੇਗਾ ਵਾਲੇ ਜਿਹੜੇ ਕਰਮਚਾਰੀ ਸੀਗੇ, ਨਰੇਗਾ ਵਾਲੇ ਕੰਮ ਕਰ ਰਹੇ ਸੀਗੇ, ਜਿਨ੍ਹਾਂ ਵਿੱਚ ਸਿਮਰਨਜੀਤ ਦੇ ਨਾਂ ਦਾ ਮੇਡ ਦੇ ਨਾਲ ਕੰਮ ਕਰਵਾ ਰਿਹਾ ਸੀਗਾ। ਤੇ ਮਹਿਲਾ ਚੌਂਕ ਵੱਲੋਂ ਇੱਕ ਟਰੱਕ ਆਇਆ, ਜਦੋਂ ਇਹ ਕੰਮ ਕਰ ਰਹੇ ਸੀਗੇ ਬੰਦੇ ਸਾਰੇ, ਇਹਨਾਂ ਦੇ ਉੱਤੇ ਆ ਕੇ ਉਹ ਟਰੱਕ ਵਾਲੇ ਨੇ, ਜਿਹੜਾ ਡਰਾਈਵਰ ਨੇ ਟਰੱਕ ਚਾੜਤਾ ਤੇ ਚਾਰ ਬੰਦੇ ਜਿਹੜੇ ਸੀਗੇ, ਇੱਕ ਲੇਡੀ ਔਰ ਤਿੰਨ ਜੈਂਟਸ ਜਿਹੜੇ ਸੀਗੇ, ਇਹ ਕੰਮ ਕਰ ਰਹੇ ਸੀ, ਜਿਨ੍ਹਾਂ ਦੀ ਮਤਲਬ ਮੌਕੇ ਤੇ ਮੌਤ ਹੋ ਗਈ ਤੇ ਟਰੱਕ ਵਾਲੇ ਤੋਂ ਕੁਚਲ ਕੇ ਅੱਗੇ ਲੰਘ ਗਿਆ। ਤੇ ਇਹ ਜਿਹੜੀ ਆ
ਇਸ ਦਾ ਵੀ ਅਧਿਕਾਰੀ ਤੌਰ ਤੇ ਕੰਮ ਹੋ ਰਿਹਾ ਸੀ, ਜਿਸ ਤਰ੍ਹਾਂ ਸੜਕ ਤੇ ਕਹਿੰਦੇ ਨਰੇਗਾ ਮਜ਼ਦੂਰਾਂ ਦਾ ਕਿਸ ਤਰ੍ਹਾਂ ਕੰਮ ਜਿਹੜਾ ਚੱਲਦਾ ਸੀ?
ਇਹ ਮਹਿਕਮੇ ਬੀਡੀਪੀਓ ਦਫ਼ਤਰ ਵੱਲੋਂ ਹੋ ਰਿਹਾ ਸੀਗਾ, ਮਹਿਕਮੇ ਵੱਲੋਂ ਸਰਕਾਰੀ ਤੌਰ ਤੇ ਹੋ ਰਿਹਾ ਸੀ ਕੰਮ ਇਹ ਤਾਂ। ਔਰ ਇਹਨਾਂ ਦੇ ਵਿੱਚ ਜਿਹੜਾ ਜਿੱਦਾਂ ਇਹ ਪੰਦਰਾਂ ਦੇ ਕਰੀਬ ਬੰਦੇ ਕੰਮ ਕਰਦੇ ਸੀ, ਜਿਨ੍ਹਾਂ ਵਿੱਚ ਇੱਕ ਇੰਚਾਰਜ ਸਿਮਰਨਜੀਤ ਸੀ, ਪਲੱਸ ਬਾਕੀ ਚੌਦਾਂ ਇਹਨਾਂ ਦੇ ਜਿਹੜੇ ਵਰਕਰ ਸੀ ਉਹ ਕੰਮ ਕਰ ਰਹੇ ਸੀ।
ਖਹਿਰਾ ਸਾਹਿਬ, ਜਿਵੇਂ ਨਰੇਗਾ ਮਜ਼ਦੂਰ ਸੜਕਾਂ ਤੇ ਕੰਮ ਕਰਦੇ ਨੇ, ਇਹਨਾਂ ਦੀ ਸੇਫਟੀ ਲਈ ਜਿਵੇਂ ਬੀਡੀ ਦਫ਼ਤਰ ਵੱਲੋਂ ਡਿਊਟੀ ਲੱਗੀ, ਇਹਨਾਂ ਦਾ ਕੋਈ ਅਹ, ਇਸ ਤਰ੍ਹਾਂ ਸੇਫਟੀ ਦਾ ਨਹੀਂ ਕੋਈ ਧਿਆਨ ਰੱਖਿਆ ਜਾਂਦਾ ਇਹਨਾਂ ਵੱਲੋਂ?
ਇਹ ਰੱਖਣਾ ਬਣਦਾ ਜੀ ਪ੍ਰੋਪਰ। ਇਹਨਾਂ ਦੀ ਜਾਂ ਰੋਡ ਤੇ ਕੰਮ ਕਰਦੇ ਨੇ, ਪ੍ਰੋਪਰ ਬੈਰੀਕੇਡਿੰਗ ਹੋਣੀ ਚਾਹੀਦੀ ਹੈ ਪ੍ਰੋਪਰ। ਇਹਨਾਂ ਦੇ ਉੱਤੇ ਜਿਵੇਂ ਜੈਕਟ ਜਰਸੀ ਪਾਈ ਜਾਂਦੀ ਹੈ ਵੀ ਕੰਮ ਚੱਲ ਰਿਹਾ ਹੁੰਦਾ, ਪ੍ਰੋਪਰ ਇਹਨਾਂ ਦੇ ਸਿਰ ਦਾ ਇਹਦਾ ਹੈਲਮਟ ਹੁੰਦਾ, ਇਵੇਂ ਚੀਜ਼ਾਂ ਪ੍ਰੋਪਰ ਧਿਆਨ ਰੱਖਣਾ ਬਣਦਾ। ਪਰ ਇਹਨਾਂ ਦੇ ਉੱਤੇ ਇੱਥੇ ਮੌਕੇ ਤੇ ਕੋਈ ਐਵੇਂ ਦੀ ਚੀਜ਼ ਕੋਈ ਹੈ ਨਹੀਂ ਸੀਗੀ। ਇਹਦਾ ਮੁੜ ਕੇ ਮਹਿਕਮੇ ਨਾਲ ਗੱਲਬਾਤ ਕਰਾਂਗੇ ਵੀ ਉਹਨਾਂ ਇਹ ਕਿਵੇਂ ਹੋਇਆ ਔਰ ਕਿੱਦਾਂ ਹੋਇਆ।
ਸਰ, ਉਹ ਮੁਲਜ਼ਮ ਫੜ ਲਿਆ ਤੁਸੀਂ ਨੇ ਜੀ ਉਹ?
ਨਹੀਂ, ਅਜੇ ਅਜੇ ਕੋਈ ਨਹੀਂ ਹੈ। ਡਰਾਈਵਰ ਅੱਗੇ ਨਿਕਲ ਗਿਆ ਸੀ, ਉਹਨੂੰ ਰਾਉਂਡ ਅਪ ਕਰ ਲਿਆ। ਗੱਡੀ ਅੱਗੇ ਖੜੀ ਹੋਈ, ਰਾਉਂਡ ਅਪ ਕਰ ਲਈ ਸੀ, ਨਿਕਲ ਗਈ ਸੀ।
ਸਰ, ਵਾਹਨ ਜ਼ਬਤ ਜੀ ਉਹਦਾ ਜੀ? ਵੀ ਵੈਰੀਫਾਈ ਕੀਤਾ ਜਾਊਗਾ ਜੀ ਵੀ ਇਹ ਪਿੰਡ ਵਾਲੇ ਕਹਿੰਦੇ ਪਿੰਡਾਂ 'ਚ ਹੋਣਾ ਚਾਹੀਦਾ ਕੰਮ ਜੀ ਸੜਕਾਂ ਤੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਇਹ ਤਾਂ ਵੇਖੋ, ਇਹ ਕਾਨੂੰਨ ਦੇ ਮੁਤਾਬਕ ਜੋ ਬੀਡੀਓ ਦਫ਼ਤਰ ਵੱਲੋਂ ਹਦਾਇਤਾਂ ਹੋਣਗੀਆਂ, ਜੋ ਮਹਿਕਮੇ ਦੇ ਕੰਮ ਹੋਣਗੇ, ਰੂਲ ਮੁਤਾਬਕ ਹੋਣਗੇ, ਐਕਟ ਮੁਤਾਬਕ ਹੋਣਗੇ, ਐਕਟ ਮੁਤਾਬਕ ਸਾਰਾ ਕੰਮ ਜਿਹੜਾ ਹੈ ਉਹ ਵੈਰੀਫਾਈ ਕੀਤਾ ਜਾਵੇਗਾ। ਵੀ।